ਰਾਮਦਾਸ ਦੇ ਅਵਤਾਰ ਦੇ ਜਿਹੜੇ ਜੀ ਸਭ ਸਭ ਲੱਖ ਲੱਖ ਵਧਾਈਆਂ ਜੀ। ਤੇ ਇਹ ਵਾਰੀ ਜੀ ਫੁੱਲਾਂ ਦੀ ਸਜਾਵਟ, ਲੰਗਰਾਂ ਦੀ ਸਜਾਵਟ, ਕੋਈ ਪਾਰਕਿੰਗ ਦੀ ਸਜਾਵਟ, ਇਹ ਵਾਰੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਹ ਵਾਰੀ ਉਪਰਾਲਾ ਕਰ ਰਹੀ ਹੈ, ਬਹੁਤ ਇੱਕ ਸ਼ਲਾਘਾਯੋਗ ਕਦਮ ਹੈ। ਜਿਵੇਂ ਹਰ ਸਾਲ ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਇਹ ਕਰ ਕਰ ਰਹੀ ਹੈ, ਇਸ ਵਾਰ ਵੀ ਬਹੁਤ ਸ਼ਲਾਘਾਯੋਗ ਕੰਮ ਹੈ। ਆਪਾਂ ਸਾਰੀ ਸਿੱਖ ਸੰਗਤਾਂ ਨੂੰ ਸ਼੍ਰੋਮਣੀ ਕਮੇਟੀ ਦਾ ਹਰੇਕ ਸ਼ਹਿਰ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ, ਮੈਨੇਜਰ ਦਾ, ਗ੍ਰੰਥੀ ਸਿੰਘਾਂ ਦਾ, ਆਪਾਂ ਨੂੰ ਸਾਰੀ ਸੰਗਤ ਨੂੰ ਸਹਿਯੋਗ ਦੇਣਾ ਚਾਹੀਦਾ ਕਿ ਆਉਣ ਵਾਲੇ ਹੋਰ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਸਿੱਖ ਸੰਗਤ ਵਾਸਤੇ ਵੱਧ ਤੋਂ ਵੱਧ ਉਪਰਾਲੇ ਉਪਰਾਲੇ।
ਅੱਜ ਪਰਿਵਾਰ ਨਾਲ ਦਰਸ਼ਨ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਲੱਗ?
ਪਰਿਵਾਰਾਂ ਦਰਸ਼ਨ ਕਰਨ ਕਰਦੇ ਜੀ, ਵੀਹ ਸਾਲ ਦੇ ਆ ਰਿਹਾ, ਬਹੁਤ ਆਨੰਦ ਆਇਆ ਜੀ, ਬਹੁਤ ਆਨੰਦ ਆਇਆ, ਜਾਣ ਜੀ ਨਹੀਂ ਕਰਦਾ।
ਹਾਂਜੀ।
ਗੁਰਬਾਣੀ ਸੁਣੀ ਬੜਾ ਆਨੰਦ ਆਇਆ ਜੀ। ਉੱਠਣ ਨੂੰ ਗੁਰਬਾਣੀ ਆਨੰਦ, ਕੀਰਤਨ ਸੁਣ- ਸੁਣਦਿਆਂ ਨੂੰ ਉੱਠਣ ਨੂੰ ਜੀ ਨਹੀਂ ਕਰਦਾ। ਤੇ ਲੰਗਰ ਹਾਲ 'ਚ ਗਏ, ਬਹੁਤ ਵਧੀਆ ਪ੍ਰਬੰਧ ਹੈ ਜੀ। ਲੰਗਰ ਹਾਲ ਸਭ ਕੁਝ, ਕਿਸੇ ਚੀਜ਼ ਦੀ ਘਾਟ ਨਹੀਂ, ਹਰੇਕ ਦਾ ਲੰਗਰ ਮਿਲਦਾ ਹੈ। ਥਾਲੀਆਂ, ਚਮਚੇ, ਜੋ ਵੀ ਇਹਨਾਂ ਦਾ ਪ੍ਰਬੰਧਕ ਨੇ ਬਹੁਤ ਸਹੀ ਤਰੀਕੇ ਨਾਲ ਪ੍ਰਬੰਧ ਚਲਾ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ, ਸਾਰੀਆਂ ਸਿੰਘ ਸੰਗਤਾਂ ਨੂੰ ਗੁਰੂ ਰਾਮਦਾਸ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਹਾਂਜੀ।
ਵਾਹਿਗੁਰੂ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਬਹੁਤ ਆਪਣੇ ਆਪ ਨੂੰ ਵਡ- ਬਹੁਤ ਹੀ ਮਤਲਬ ਕਿ ਵਡਭਾਗੇ ਸਮਝਦੇ ਹਾਂ, ਜਿਹੜਾ ਕਿ ਸਾਨੂੰ ਇੱਥੇ ਦਰਸ਼ਨ ਕਰਨ ਦੇ, ਦੀਦਾਰੇ ਕਰਨ ਦੇ ਗੁਰੂ ਸਾਹਿਬ ਦੇ ਸਥਾਨ ਦੇ ਸਾਨੂੰ ਮਿਲੇ, ਬੜੀ ਖੁਸ਼ੀ ਹੋਈ। ਉਸ ਮਾਲਕ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਲੈ ਕੇ ਆਇਆ। ਇਹੀ ਕਹਿੰਦੇ ਹਾਂ, ਬਹੁਤ ਹੀ ਸੋਹਣਾ ਸਜਾਇਆ ਹੋਇਆ, ਬਹੁਤ ਹੀ ਵਧੀਆ ਲਾਈਟਿੰਗ ਵਗੈਰਾ, ਮਤਲਬ ਕਿ ਗੁਰਦੁਆਰਾ ਸਾਹਿਬ ਦਾ ਦੇਖ ਕੇ ਆਨੰਦ ਆਉਂਦਾ ਔਰ ਆਪਣਾ ਮਤਲਬ ਕਿ ਮਨ ਖੁਸ਼ ਹੁੰਦਾ ਜੀ। ਇਹੀ ਕਹਿੰਦੇ ਹਾਂ ਸਭ ਨੂੰ ਕਿ ਜ਼ਰੂਰ ਇਸ ਦਰਬਾਰ ਦੇ ਦੂਰੋਂ ਦੂਰੋਂ ਆ ਕੇ ਦਰਸ਼ਨ ਕਰੋ ਤੇ ਆਨੰਦ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਵੱਲੋਂ ਮਤਲਬ ਜੋ ਵੀ ਇਹ ਪ੍ਰਬੰਧ ਕੀਤੇ ਨੇ, ਇਹ ਬਹੁਤ ਵਧੀਆ ਜੀ, ਬਹੁਤ ਹੀ ਦੇਖਣ ਯੋਗ ਨੇ।
ਹਾਂਜੀ।
ਲੰਗਰ ਛਕਿਆ, ਬਹੁਤ ਆਨੰਦ ਆਇਆ। ਇਸ ਦਰਬਾਰ ਦੇ ਉੱਤੇ ਇੰਨਾ ਵਧੀਆ ਲੱਗ ਰਿਹਾ ਕਿ ਅਸੀਂ ਇਸ ਚੀਜ਼ ਨੂੰ ਇਹੀ ਸਭ ਨੂੰ ਸੁਨੇਹਾ ਦੇਵਾਂਗੇ ਕਿ ਇਹ ਜ਼ਰੂਰ ਆਓ ਔਰ ਆ ਕੇ ਆਪਣਾ ਦੇਖੋ, ਇੱਥੇ ਦਾ ਆਨੰਦ ਮਾਣੋ।
ਨਹੀਂ ਤਾਂ ਸਾ- ਸਾਧ ਸੰਗਤ।
ਤੇ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆ ਕੇ ਮਤਲਬ ਕਿ ਇਸ ਗੁਰਪੁਰਬ ਦੀਆਂ ਨਾਲੇ ਲੱਖ ਲੱਖ ਵਧਾਈਆਂ ਦਿੰਦੇ ਹਾਂ ਗੁਰੂ ਰਾਮਦਾਸ ਜੀ ਦੇ।
ਪਹਿਲਾਂ ਤਾਂ ਜੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ ਇਸ ਚੀਜ਼ ਦੀਆਂ। ਅੱਜ ਗੁਰੂ ਰਾਮਦਾਸ ਜੀ ਦਾ ਦਾ ਜਨਮ ਦਿਹਾੜਾ ਹੈ। ਉਹਨਾਂ ਨੇ ਉੱਥੇ ਚੌਥੀ ਪਾਤਸ਼ਾਹੀ ਨੇ ਇਸ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ ਅਤੇ ਇੱਥੇ ਯਾਨੀ ਕਿ ਹਰ ਦਰਬਾਰ ਸਾਹਿਬ ਦੇ ਲਈ ਬਣਾਇਆ ਸੀਗਾ ਕਿ ਸਾਰੀਆਂ ਸਿੱਖ ਸੰਗਤਾਂ ਅਤੇ ਸਾਰੇ ਧਰਮਾਂ ਨੂੰ ਇੱਕ ਬਰਾਬਰ ਰੱਖਿਆ ਗੁਰੂ ਰਾਮਦਾਸ ਜੀ ਨੇ, ਅਤੇ ਬਹੁਤ ਹੀ ਯਾਨੀ ਕਿ ਇੱਥੇ ਵੱਧ ਚੜ੍ਹ ਕੇ ਲੋਕ ਆਉਂਦੇ ਨੇ ਅਤੇ ਸਾਰਿਆਂ ਨੂੰ ਮਤਲਬ ਸਾਡੇ ਵੱਲੋਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਹੈ, ਗੁਰੂ ਜੀ ਦੇ ਦੱਸੇ ਹੋਏ ਕਦਮਾਂ 'ਤੇ ਅੱਗੇ ਸੰਦੇਸ਼ਾਂ 'ਤੇ ਚੱਲਣਾ ਚਾਹੀਦਾ ਹੈ।
ਗੁਰਪ੍ਰੀਤ ਸਿੰਘ ਜੀ, ਲੁਧਿਆਣੇ ਤੋਂ ਆਏ ਹਾਂ ਜੀ, ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਲਈ। ਹਾਂਜੀ।
ਅੱਜ ਫੈਮਿਲੀ ਨਾਲ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਅਸੀਂ ਪੂਰੇ ਪਰਿਵਾਰ ਨਾਲ, ਫੈਮਿਲੀ ਨਾਲ ਪਹੁੰਚੇ ਹਾਂ, ਬੱਚਿਆਂ ਨੂੰ ਦਰਸ਼ਨ ਕਰਾਉਣ ਆਏ ਹਾਂ ਜੀ ਇਸ ਪਵਿੱਤਰ ਸਥਾਨ ਦੇ।
ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਪੁਰਬ ਤੇ ਹੈ ਜੀ। ਆ ਕੇ ਜੀ ਆਹ ਇੱਥੋਂ ਦੇ ਪ੍ਰਬੰਧ ਨੂੰ ਦੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਹੈ ਜੀ। ਕੀਰਤਨ ਸੁਣਿਆ, ਬਹੁਤ ਆਨੰਦ ਆਇਆ। ਸ਼੍ਰੋਮਣੀ ਕਮੇਟੀ ਨੇ ਇੱਥੋਂ ਤੋਂ ਬਹੁਤ ਵਧੀਆ ਉਪਰਾਲੇ ਕੀਤੇ ਆ ਜੀ। ਇੱਥੋਂ ਦੀ ਸੰਗਤ ਦੇ ਉਪਰਾਲੇ ਲਈ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਉਹਨਾਂ ਦਾ ਸ਼੍ਰੋਮਣੀ।
ਹਾਂਜੀ।
ਹਾਂਜੀ, ਸਾਧ ਸੰਗਤ ਜੀ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਦਿਹਾੜੇ।
ਜੀ ਦਾ
ਤੇ ਅੱਜ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਸ਼ੁਭ ਦਿਹਾੜਾ ਵਾ ਮਹਾਰਾਜ ਦਾ, ਜੋ ਇਹਨਾਂ ਨੇ ਨਗਰ ਇੱਥੇ ਵਸਾਇਆ ਸੀ ਹਰਿਮੰਦਰ ਸਾਹਿਬ। ਇੱਥੇ ਹਰ ਸਾਰੇ ਧਰਮਾਂ ਦਾ ਇਹ ਇਹ ਸਤਿਕਾਰ ਕਰਦੇ ਮਹਾਰਾਜ। ਤੇ ਜੋ ਜੀ ਆਵੇ ਇੱਥੇ ਰਾਜੀ ਜਾਵੇ ਸਤਿਗੁਰ। ਇਹ ਹਰ ਇੱਕ ਧਰਮਾਂ ਨੂੰ ਇੱਥੋਂ ਜੋ ਜੀ ਮੰਗੇ, ਜੋ ਚਾਹੇ, ਜੋ ਆਪਣੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ ਇੱਥੇ,
ਦਰਸ਼ਨ ਕਰਕੇ ਫੈਮਿਲੀ ਨਾਲ ਦਰਸ਼ਨ ਕਰਨ ਆਏ, ਕਿਸ ਤਰ੍ਹਾਂ?
ਆਸਾਂ ਮੁਰਾਦਾਂ ਪੂਰੀਆਂ। ਹਾਂਜੀ ਹਾਂਜੀ, ਅਸੀਂ ਵੀ ਦਰਸ਼ਨ ਕਰਨ ਆਏ ਹਾਂ ਜੀ।